ਲਾਲਜੀਤ ਭੁੱਲਰ ਸਾਹਿਬ, ਅਸੀਂ ਵੀ ਤੁਹਾਡੇ ਨਾਲ ਹਿੱਕ ਠੋਕ ਕੇ ਵੋਟਾਂ ਪਾਈਆਂ, ਅਸੀਂ ਵੀ ਤੁਹਾਨੂੰ ਜਿਤਾਇਆ, ਅਸੀਂ ਵੀ ਇੱਕ ਇੱਕ ਬੰਨਾ ਹੋ ਗਿਆ ਕਿ ਕਾਂਗਰਸ ਅਕਾਲੀ ਦਾ ਤੇ ਰਾਜ ਵੇਖ ਲਿਆ, ਹੁਣ ਆਮ ਆਦਮੀ ਦਾ ਰਾਜ ਵੇਖੀਏ। ਤੇ ਜੇ ਭੁੱਲਰ ਸਾਹਿਬ ਤੁਹਾਡੇ ਰਾਜ ਦੇ ਵਿੱਚ ਅਸੀਂ ਡੇਂਗੂ ਬੁਖਾਰ ਨਾਲ ਮਰਨਾ, ਅਸੀਂ ਆਪਦੇ ਬੱਚੇ ਮਾਰਨੇ ਆ, ਤੇ ਫਿਰ ਤੁਸੀਂ ਆਪਣੀ ਤੁਹਾਡੀ ਮਰਜ਼ੀ ਦੀ ਗੱਲ ਆ। ਅਸੀਂ ਇਹ ਵੀਡੀਓ ਜਿਹੜੀ ਆ ਇਹ ਪੰਜਾਬ ਸਰਕਾਰ ਤੱਕ ਸਾਡੀ ਇਹ ਵੀਡੀਓ ਪਹੁੰਚਾਈ ਜਾਵੇ, ਮੁੱਖ ਮੰਤਰੀ ਤੱਕ ਪਹੁੰਚਾਈ ਜਾਵੇ। ਆਹ ਵੇਖੋ, ਇੱਥੇ ਆਣ ਕੇ ਬੰਨ ਮਾਰਿਆ। ਆਹ ਬੰਨ ਮਾਰਨ ਦੀ ਕਿਹਨੇ ਇਜਾਜ਼ਤ ਦਿੱਤੀ ਹੈ? ਇਹ ਕਿਹੜੀ ਸਰਕਾਰ ਦੀ ਸਹਿ ਦੇ ਨਾਲ ਹੋ ਰਿਹਾ? ਕਿਹੜੇ ਮਿਨਿਸਟਰ ਦੀ ਸਹਿ ਦੇ ਨਾਲ ਹੋ ਰਿਹਾ? ਕਿਹੜੀ ਪੰਚਾਇਤ ਦੇ ਸ਼ਹਿ ਨਾਲ ਹੋ ਰਿਹਾ? ਇਹਨੂੰ ਸਾਡਾ ਸਾਨੂੰ ਜਵਾਬ ਦਿੱਤਾ ਜਾਵੇ।
ਮੈਨੂੰ ਵੀਡੀਓ ਵੀ ਧਿਆਨ ਦੇ ਵਿੱਚ ਆ ਗਈ ਵੀ ਇਹ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋ ਰਹੀ ਹੈ।
ਕਿਹਾ ਜਾ ਰਿਹਾ ਸੀ ਕਿ ਪਾਣੀ ਬੰਦ ਕੀਤਾ ਹੋਇਆ, ਜਿਹੜਾ ਪਾਣੀ ਉਹਨਾਂ ਦੇ ਘਰਾਂ ਦਾ ਜਿਹੜਾ ਵਾ ਬਿਮਾਰੀਆਂ ਫੈਲ ਰਹੀਆਂ, ਇਸ ਤਰੀਕੇ ਨਾਲ ਕੋਈ ਪਰੇਸ਼ਾਨੀਆਂ ਦਾ ਕਾ- ਸਾਹਮਣਾ ਕਰਨਾ ਪੈ ਰਿਹਾ। ਉਹ ਜਿਹੜਾ ਨਾਲੀ ਦੇ ਵਿੱਚ ਲੱਗਾ ਹੋਇਆ, ਤੁਹਾਡੇ ਹਿਸਾਬ ਨਾਲ ਉਹ ਜਾਇਜ਼ ਹੈ ਕਿ ਨਜਾਇਜ਼, ਉਹ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਹੈ ਤੇ ਨਜਾਇਜ਼ ਹੈ ਜੀ, ਕੋਈ ਵੀ ਸਰਕਾਰੀ ਕੰਮ ਹੈ ਉਹਨੂੰ ਕੋਈ ਬੰਦ ਨਹੀਂ ਕਰ ਸਕਦਾ, ਹੈ ਤੇ ਬਿਲਕੁਲ ਨਜਾਇਜ਼ ਹੈ।
ਤੁਸੀਂ ਕਹਿੰਦੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣੀ ਆ। ਆਹ ਵੇਖੋ, ਆਹ ਚਿੜੀ, ਆਹ ਚਿੜੀ ਸਾਡਾ ਆਹ ਸਾਰੇ ਸਾਹਮਣੇ ਬੰਦੇ ਬੈਠੇ ਆ। ਇਹ ਜਿਹੜਾ ਪਰਿਵਾਰ ਆ, ਇਹਨਾਂ ਤੋਂ ਸਾਨੂੰ ਖਤਰਾ ਵਾ। ਜੇ ਸਾਡੇ ਨਾਲ ਕੋਈ ਵਧੀਕੀ ਹੁੰਦੀ ਆ, ਇਹ ਪਰਿਵਾਰ ਤੇ ਸਰਕਾਰ, ਪ੍ਰਸ਼ਾਸਨ, ਸਾਡੇ ਪਿੰਡ ਦੀ ਪੰਚਾਇਤ ਜ਼ਿੰਮੇਵਾਰ ਹੋਵੇਗੀ। ਅਸੀਂ ਅਸੀਂ ਕਾਨੂੰਨੀ ਕਾਰਵਾਈ ਸਾਰੀਆਂ ਚਿੱਠੀਆਂ ਕੱਢੀਆਂ, ਸਾਨੂੰ ਉਹਨਾਂ ਦਾ ਜਵਾਬ ਨਹੀਂ ਮਿਲਿਆ। ਉਹ ਕਹਿੰਦੇ ਸਾਨੂੰ ਤ- ਅਹ ਉੱਤੋਂ ਦਬਾਅ ਪੈ ਰਹੇ ਆ। ਇਹ ਦਬਾਅ ਦਾ, ਇਹ ਜਿਹੜਾ ਦਬਾਅ ਪਿਆ, ਉਹਦਾ ਜਵਾਬ ਲਾਲਜੀਤ ਭੁੱਲਰ ਦਵੇ ਕਿ ਸਾ- ਅਸੀਂ ਉਹਦੇ ਵਿੱਚ ਕੋਈ, ਅਸੀਂ ਉਹਦੇ ਵਿੱਚ ਪਰਿਵਾਰ ਨਹੀਂ।
ਇਹ ਜਿਹੜਾ ਮਸਲਾ ਮੇਰੇ ਦੋ ਦੋ ਦਿਨ ਪਹਿਲਾਂ ਮੇਰੀ ਨੌਲੇਜ 'ਚ ਆਇਆ। ਇਹ ਨਹੀਂ ਮੈਂ ਕਹਿ ਸਕਦਾ ਵੀ ਪਾਣੀ ਕਦੋਂ ਦਾ ਬੰਦ ਕੀਤਾ, ਹੋ ਸਕਦਾ ਪਹਿਲਾਂ ਦਾ ਬੰਦ ਕੀਤਾ ਹੋਵੇ। ਜਦ ਮੇਰੇ ਧਿਆਨ ਦੇ ਵਿੱਚ ਆਇਆ ਉਹ ਦੋ ਤਿੰਨ ਦਿਨ ਪਹਿਲਾਂ।
ਮਤਲਬ ਇਹ ਮਸਲਾ ਤੁਹਾਡੇ ਹੁਣੇ ਧਿਆਨ 'ਚ, ਜਦੋਂ ਵੀਡੀਓ ਵਾਇਰਲ ਹੋਣ ਡਈ ਹੈ ਉਦੋਂ ਧਿਆਨ 'ਚ ਆਇਆ?
ਹਾਂਜੀ, ਉੱਧਰੋਂ ਮੈਨੂੰ ਵੀਡੀਓ ਪਤਾ ਲੱਗ ਗਿਆ ਅਤੇ ਉਦੋਂ ਮਤਲਬ ਮੇਰੇ ਤੋਂ ਮਸਲਾ ਆ ਗਿਆ ਇਸ ਚੀਜ਼ ਦਾ। ਇੱਕ ਪਾਰਟੀ ਨਾਲ ਮੈਂ ਗੱਲ ਕੀਤੀ ਸੀ, ਦੂਜੀ ਨਾਲ ਕਰਨੀ ਹਜੇ, ਅਤੇ ਉਹਦੇ ਵਿੱਚ ਮੈਨੂੰ ਵੀਡੀਓ ਵੀ ਧਿਆਨ ਦੇ ਵਿੱਚ ਆ ਗਈ ਵੀ ਇਹ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋ ਰਹੀ ਹੈ।
ਅੱਛਾ, ਪਿੰਡ ਦੇ ਚੁਣੇ ਹੋਏ ਨੁਮਾਇੰਦੇ ਹੋ, ਤਾਂ ਤੁਹਾਡੇ ਵੱਲੋਂ ਕਿਵੇਂ ਫਿਰ ਹੱਲ ਕੀਤਾ ਜਾਵੇਗਾ ਉਹਨਾਂ ਦਾ?
ਸਰ ਵੇਖੋ, ਦੋਵੇਂ ਪਾਰਟੀਆਂ ਨਾਲ ਗੱਲ ਚੱਲ ਰਹੀ ਆ, ਬਸ ਇੱਕ ਅੱਧੇ ਦਿਨ ਤੱਕ ਅਸੀਂ ਮਸਲਾ ਹੱਲ ਕਰ ਦੇਣਾ ਹੈ।
ਆਹ ਵੇਖੋ ਸਾਡੇ ਘਰਾਂ ਦੇ ਹਾਲਾਤ ਕੀ ਹੋਏ। ਇੱਧਰ ਹਾਲਾਤ ਵੇਖੋ, ਜਿਹੜਾ ਨਾਲੀਆਂ ਦਾ ਵਿਕਾਸ ਹੈ, ਇਹ ਨਾਲਾ ਸਾਨੂੰ ਬਣਾ ਕੇ ਇਹ ਨਾਲਾ ਛੱਪੜ ਦੇ ਵਿੱਚ ਪਿੰਡ Sarhalikhurd ਜਾ ਰਿਹਾ। ਔਰ ਇਸ ਨਾਲੇ ਦੀ ਹਾਲਤ ਵੇਖੋ ਜੀ। ਇਸ ਬੰਦੇ ਨੇ ਸਾਨੂੰ ਤੰਗ ਪਰੇਸ਼ਾਨ ਕੀਤਾ, ਇਹ ਬਦਮਾਸ਼ੀ ਦਿਖਾਉਂਦੇ ਆ। ਵੇਖੋ ਸਾਡੇ ਪਿਆਂ ਦਾ ਹਾਲ, ਸਾਡੇ ਜਿਹੜੇ ਬੱਚੇ ਨਾਲੇ ਤੁਰੇ ਆਓ, ਸਾਡੇ ਜਿਹੜੇ ਬੱਚੇ ਆ ਉਹ ਡੇਂਗੂ ਦੇ ਨਾਲ ਪਰੇਸ਼ਾਨ ਆ, ਡੇਂਗੂ ਫੈਲ ਰਿਹਾ ਰਾਤ ਦਿਨ। ਸਾਨੂੰ ਇਹ ਸੌਣ ਤੋਂ ਅਸੀਂ ਪਰੇਸ਼ਾਨ ਆ। ਜਦੋਂ ਸਾਡੇ ਬੱਚੇ ਲੰਘਦੇ ਆ ਉਦੋਂ ਇੱਥੇ ਵੇਖੋ, ਆਹ ਵੇਖੋ ਗੰਦ ਪਿਆ, ਘਾਹ ਬੂਟ ਉੱਗ ਗਿਆ ਇੱਥੇ, ਸੱਪ ਸੂਪ ਹੀ ਜਿਹੜਾ ਲੜ ਗਿਆ ਸਾਡੇ ਬੱਚਿਆਂ ਨੂੰ। ਪ੍ਰਸ਼ਾਸਨ ਜ਼ਿੰਮੇਵਾਰ ਆ ਕਿ ਸਾਡੀ ਪੰਚਾਇਤ ਜ਼ਿੰਮੇਵਾਰ ਆ? ਸਾਡੀ ਪੰਚਾਇਤ ਜਿਹੜੀ ਆ, ਇਹ ਇਲਾਕਾ ਜਿਹੜਾ ਲਾਲਜੀਤ ਭੁੱਲਰ ਸਾਹਿਬ ਦਾ ਵਾ, ਸਾਡੀ ਪੰਚਾਇਤ ਜਿਹੜੀ ਆ, ਨਛੱਤਰ ਸਿੰਘ ਸਰਪੰਚ, ਸਮੂਹ ਪੰਚਾਇਤ, ਅਸੀਂ ਉਹਨਾਂ ਨੂੰ ਬੇਨਤੀਆਂ ਕੀਤੀਆਂ, ਉਹਨਾਂ ਆਣ ਆਉਣ ਕੇ ਮੌਕੇ ਵੇਖੇ ਆ। ਉਹਨਾਂ ਨੇ ਤਿੰਨ ਚਾਰ ਵਾਰਾਂ ਅਸੀਂ ਉਹਨਾਂ ਦੇ ਘਰ ਵੀ ਜਾ ਚੁੱਕੇ ਆ, ਉਹਨਾਂ ਨੂੰ ਦੋ ਤਿੰਨ ਵਾਰੀ ਫੇਰ ਅਸੀਂ ਫੈਸਲਾ ਦੇ ਚੁੱਕੇ ਆ ਕਿ ਸਾਡਾ ਪੰਚਾਇਤ ਨੂੰ ਸਰਪੰਚ ਸਾਹਿਬ ਆਣ ਕੇ ਇਸ ਮਸਲੇ ਦਾ ਹੱਲ ਕਰੋ। ਵੇਖੋ ਸਾਡੇ ਜਿਹੜਾ ਜਿਹਦੀ ਸਾਡੇ ਸਕੂਲ ਦੇ ਬੱਚੇ ਲੰਘਣੇ ਆ, ਆਹ ਵੇਖੋ ਇੱਥੇ ਆਣ ਕੇ ਬੰਨ ਮਾਰਿਆ। ਆਹ ਬੰਨ ਮਾਰਨ ਦੀ ਕਿਹਨੇ ਇਜਾਜ਼ਤ ਦਿੱਤੀ ਹੈ? ਇਹ ਕਿਹੜੀ ਸਰਕਾਰ ਦੀ ਸਹਿ ਦੇ ਨਾਲ ਹੋ ਰਿਹਾ? ਕਿਹੜੇ ਮਿਨਿਸਟਰ ਦੀ ਸਹਿ ਦੇ ਨਾਲ ਹੋ ਰਿਹਾ? ਕਿਹੜੀ ਪੰਚਾਇਤ ਦੇ ਸ਼ਹਿ ਨਾਲ ਹੋ ਰਿਹਾ? ਇਹਨੂੰ ਸਾਡਾ ਸਾਨੂੰ ਜਵਾਬ ਦਿੱਤਾ ਜਾਵੇ। ਸਾਨੂੰ ਜਵਾਬ ਕੋਈ ਨਹੀਂ ਮਿਲਦਾ। ਅਸੀਂ ਆਪਣਾ ਬੀਡੀਓ ਸਾਹਿਬ ਨੂੰ ਦਰਖਾਸਤ ਦਿੱਤੀ ਹੈ। ਅਸੀਂ ਥਾਣੇ ਚੌਂਕੀ, ਥਾਣਾ SarhaliKhurd, ਉਹਦੀ ਚੌਂਕੀ ਜਿਹੜੀ ਨੌਸ਼ਹਿਰਾ ਪੰਨੂਆਂ, ਅਸੀਂ ਉੱਥੇ ਵੀ ਪ੍ਰਸ਼ਾਸਨ ਨੂੰ ਬੁਲਾਇਆ ਗਿਆ। ਪ੍ਰਸ਼ਾਸਨ ਨੇ ਆਣ ਕੇ ਵੇਖਿਆ, ਪ੍ਰਸ਼ਾਸਨ ਪੱਲਾ ਝਾੜ ਕੇ ਚਲਿਆ ਗਿਆ। ਪਤਾ ਨਹੀਂ ਕਿਹੜੇ ਦਬਾਅ ਆ ਇਹਨਾਂ ਤੇ, ਪਤਾ ਨਹੀਂ ਕੀ ਗੱਲ ਆ, ਸਾਨੂੰ ਇਸ ਬਾਰੇ ਕੋਈ ਪਤਾ ਨਹੀਂ।
ਆ ਦੇਖੋ
ਇੱਥੇ ਇੱਥੇ ਲਾਏ।
ਆ ਚੱਲਣ ਡਈ ਇੱਥੇ ਆ।
ਹਾਂਜੀ, ਦੂਸਰੀ ਬੇਨਤੀ ਹੈ ਜੀ, ਆ ਵੇਖੋ ਨਾਲੋਂ ਨਾਲ ਅਸੀਂ ਸਾਰੇ ਹੀ ਮੈਂਬਰ ਜਿੰਨੇ ਘਰ ਅਸੀਂ ਤੰਗ ਅੱਠ ਦਸ, ਉਹ ਨਾਲ ਨਾਲ ਚੱਲ ਰਹੇ ਆ।
ਚੱਲਣ।
ਆਹ ਜਿਹੜਾ ਨਾਲਾ ਵਾ, ਆਹ ਜਿਹੜੀ ਜ਼ਮੀਨ ਆ, ਇਹ ਪਲਾਟ ਕੱਟੇ ਆ, ਇਹ ਜ਼ਬਰਦਸਤੀ ਉਹਨਾਂ ਨੂੰ ਥੋੜੇ ਥੋੜੇ ਪੈਸੇ ਦੇ ਕੇ ਇੱਥੇ ਕਾਬਜ ਹੋਏ ਆ। ਇੱਧਰ ਦੇਖੋ, ਇਹਨਾਂ ਨੇ ਬਹਾਨਾ ਮਾਰਿਆ ਕਿ ਆਹ ਜਿਹੜਾ ਨਾਲਾ ਟੁੱਟ ਗਿਆ। ਇੱਧਰ ਵੇਖੋ, ਕਿਤੇ ਉਹ ਵੀ ਲੀਕ ਹੋਵੇ, ਕਿਤੇ ਉਹ ਵੀ ਇਹ ਟੁੱਟਾ ਹੋਵੇ, ਉਹਦੇ ਜ਼ਿੰਮੇਵਾਰ ਅਸੀਂ ਹੋਵਾਂਗੇ। ਜਿਹੜੀ ਗੱਲ ਆ, ਆਹ ਨਾਲਾ ਖਾਲਿਆ ਹੋਇਆ, ਇਹ ਕਹਿੰਦੇ ਨਾਲਾ ਬੰਦ ਆ, ਇਹ ਕਹਿੰਦੇ ਪਾਣੀ ਨਹੀਂ ਜਾਂਦਾ। ਆ ਵੇਖੋ ਕਿੰਨੇ ਕਿੰਨੇ ਨੀਵੇਂ ਥਾਂ ਤੇ ਪਾਣੀ ਜਾ ਰਿਹਾ, ਉੱਚਾ ਕਿੰਨਾ ਹੈ। ਇਹ ਕਹਿੰਦਾ ਸਾਡੀ ਪੈਲੀ ਵਿੱਚ ਜਾ ਰਿਹਾ। ਇੱਥੋਂ ਦੱਸੋ ਕਿੱਥੋਂ ਨਾਲਾ ਟੁੱਟਾ ਵਾ? ਆ ਕੇ ਮਹਿਕਮੇ ਨੂੰ ਬੇਨਤੀ ਆ, ਇਹ ਸਾਡੀ ਸੁਣਵਾਈ ਕੀਤੀ ਜਾਵੇ, ਇਹਨੂੰ ਵੇਖਿਆ ਜਾਵੇ। ਇਹ ਸਾਡਾ ਜਿਹੜਾ ਬੰਨ ਮਾਰਿਆ ਇਹਨਾਂ ਗੁੰਡਿਆਂ ਨੇ, ਉਹ ਬੰਨ ਜਿਹੜਾ ਸਾਡਾ ਛੁਟਕਾਰਾ ਕੀਤਾ ਜਾਵੇ, ਨਹੀਂ ਤੇ ਅਸੀਂ ਹੈਲਥ ਡਿਪਾਰਟਮੈਂਟ ਨੂੰ ਵੀ ਜਾ ਕੇ ਚਿੱਠੀਆਂ ਕੱਢਾਂਗੇ। ਮੁੱਖ ਮੰਤਰੀ ਸਾਹਿਬ ਤੁਹਾਨੂੰ ਵੀ ਚਿੱਠੀਆਂ ਕੱਢਾਂਗੇ, ਲਾਲਜੀਤ ਭੁੱਲਰ ਸਾਹਿਬ ਤੁਹਾਨੂੰ ਵੀ ਅਸੀਂ ਚਿੱਠੀਆਂ ਕੱਢਾਂਗੇ। ਅਸੀਂ ਵੀ ਤੁਹਾਡੇ ਨਾਲ ਇੱਕ ਠੋਕ ਕੇ ਵੋਟਾਂ ਪਾਈਆਂ, ਅਸੀਂ ਵੀ ਤੁਹਾਨੂੰ ਜਿਤਾਇਆ, ਅਸੀਂ ਵੀ ਇੱਕ ਇੱਕ ਬੰਨਾ ਹੋ ਗਿਆ ਕਿ ਕਾਂਗਰਸ ਅਕਾਲੀ ਦਾ ਤੇ ਰਾਜ ਵੇਖ ਲਿਆ, ਹੁਣ ਆਮ ਆਦਮੀ ਦਾ ਰਾਜ ਵੇਖੀਏ। ਤੇ ਜੇ ਭੁੱਲਰ ਸਾਹਿਬ ਤੁਹਾਡੇ ਰਾਜ ਦੇ ਵਿੱਚ ਅਸੀਂ ਡੇਂਗੂ ਬੁਖਾਰ ਨਾਲ ਮਰਨਾ, ਅਸੀਂ ਆਪਦੇ ਬੱਚੇ ਮਾਰਨੇ ਆ, ਤੇ ਫਿਰ ਤੁਸੀਂ ਆਪਣੀ ਤੁਹਾਡੀ ਮਰਜ਼ੀ ਦੀ ਗੱਲ ਆ। ਅਸੀਂ ਇਹ ਵੀਡੀਓ ਜਿਹੜੀ ਆ, ਇਹ ਪੰਜਾਬ ਸਰਕਾਰ ਤੱਕ ਸਾਡੀ ਇਹ ਵੀਡੀਓ ਪਹੁੰਚਾਈ ਜਾਵੇ, ਮੁੱਖ ਮੰਤਰੀ ਤੱਕ ਪਹੁੰਚਾਈ ਜਾਵੇ। ਮੁੱਖ ਮੰਤਰੀ ਸਾਹਿਬ, ਸਾਡੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਜਿਹੜਾ ਨਾਲਾ ਵਾ ਇਹਨੂੰ ਚਾਲੂ ਕੀਤਾ ਜਾਵੇ, ਸਾਨੂੰ ਇਹਨਾਂ ਤੋਂ ਛਡਾਇਆ ਜਾਵੇ।
ਨਾਲ ਸਾਲ।
ਅਗਲੀ ਬੇਨਤੀ, ਇਹ ਇਹ ਜਿਹੜੀ ਲਾਲਜੀਤ ਭੁੱਲਰ ਆ, ਉਹਨਾਂ ਦਾ ਵੀ ਸਾਡੇ ਮਿਨਿਸਟਰ ਆ, ਸਾਡੇ ਹਲਕੇ ਦੇ ਇੰਚਾਰਜ ਆ, ਸਾਡੇ ਹਲਕਾ ਪਰਿਵਾਰ ਆ, ਅਸੀਂ ਉਹਦਾ ਪਰਿਵਾਰ ਆ। ਉਸ ਪਰਿਵਾਰ ਦੇ ਜਰੀਏ ਇੱਧਰ ਮਾਰੋ ਝਾਤੀ, ਇਹਨੂੰ ਮਾਰੋ ਝਾਤੀ, ਆਹ ਸਾਡਾ ਬੰਨ ਮਾਰਿਆ ਹੋਇਆ, ਇੱਧਰ ਜਾ ਕੇ ਇਹਨਾਂ ਘਰਾਂ ਦਾ ਪਾਣੀ ਨਿਕਲ ਰਿਹਾ। ਇੱਧਰ ਨੂੰ ਮਾਰੋ। ਜੇ ਕਿਹਾ ਗਿਆ ਖਾਲ ਖਾਲੋ, ਅਸੀਂ ਤੁਹਾਨੂੰ ਖਾਲ ਵੀ ਦਿਖਾਉਂਦੇ ਆ ਵੀ ਖਾਲ ਖਾਲਿਆ ਹੋਇਆ, ਕਿਤੋਂ ਵੀ ਨਾਲਾ ਨਹੀਂ ਟੁੱਟਿਆ। ਇਹ ਇਹਨਾਂ ਦਾ ਇੱਕੋ ਗੱਲ ਹੈ, ਨਾਲਾ ਲੀਕ ਆ, ਤੁਸੀਂ ਮੁਰੰਮਤ ਕਰੋ। ਸਾਡੇ ਕੋਲ ਕੋਈ ਪੈਸਾ ਨਹੀਂ, ਅਸੀਂ ਆਪਦਾ ਗੁਜ਼ਾਰਾ ਕਰਦੇ ਆ, ਅਸੀਂ ਜ਼ਿਮੀਂਦਾਰ ਆ, ਸਾਡੇ ਕੋਲ ਕੋਈ ਨਾਲਾ ਬਣਾਉਣ ਦੀ ਸਾਡੇ ਕੋਲ ਕੋਈ ਸਮਰੱਥਾ ਨਹੀਂ।
ਲਾਗੇ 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 ਜਾ।
ਇਹ ਨਾਲਾ ਇਹ ਬਣਾਵੇ ਸਰਕਾਰ, ਇਹ ਬਣਾਵੇ ਲਾਲਜੀਤ ਭੁੱਲਰ, ਇਹ ਬਣਾਵੇ ਜਿਹੜਾ ਮਰਜ਼ੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਕਿ ਭਗਵੰਤ ਸਿੰਘ ਮਾਨ, ਤੁਸੀਂ ਤਾਂ ਬੜੇ ਬੜੇ ਦਾਅਵੇ ਕੀਤੇ ਆ, ਤੁਸੀਂ ਕਹਿੰਦੇ ਵਿਕਾਸ ਬੜੇ ਕੀਤੇ ਆ, ਤੁਸੀਂ ਕਹਿੰਦੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣੀ ਆ।
ਲਾਗੇ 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 ਜਾ। ਮੈਂ ਆਉਂਦੇ ਆਉਂਦੇ।
ਆਹ ਵੇਖੋ, ਆਹ ਚਿੜੀ, ਆਹ ਚਿੜੀ ਸਾਡਾ ਆਹ ਸਾਰੇ ਸਾਹਮਣੇ ਬੰਦੇ ਬੈਠੇ ਆ। ਇਹ ਜਿਹੜਾ ਪਰਿਵਾਰ ਆ, ਇਹਨਾਂ ਤੋਂ ਸਾਨੂੰ ਖਤਰਾ ਵਾ। ਜੇ ਸਾਡੇ ਨਾਲ ਕੋਈ ਵਧੀਕੀ ਹੁੰਦੀ ਆ, ਇਹ ਪਰਿਵਾਰ ਤੇ ਸਰਕਾਰ, ਪ੍ਰਸ਼ਾਸਨ, ਸਾਡੇ ਪਿੰਡ ਦੀ ਪੰਚਾਇਤ ਜ਼ਿੰਮੇਵਾਰ ਹੋਵੇਗੀ। ਅਸੀਂ ਅਸੀਂ ਕਾਨੂੰਨੀ ਕਾਰਵਾਈ ਸਾਰੀਆਂ ਚਿੱਠੀਆਂ ਕੱਢੀਆਂ, ਸਾਨੂੰ ਉਹਨਾਂ ਦਾ ਜਵਾਬ ਨਹੀਂ ਮਿਲਿਆ। ਉਹ ਕਹਿੰਦੇ ਸਾਨੂੰ ਉੱਤੋਂ ਦਬਾਅ ਪੈ ਰਹੇ ਆ। ਇਹ ਦਬਾਅ ਦਾ, ਇਹ ਜਿਹੜਾ ਦਬਾਅ ਪਿਆ, ਉਹਦਾ ਜਵਾਬ ਲਾਲਜੀਤ ਭੁੱਲਰ ਦਵੇ ਕਿ ਅਸੀਂ ਉਹਦੇ ਵਿੱਚ ਕੋਈ, ਅਸੀਂ ਉਹਦੇ ਵਿੱਚ ਪਰਿਵਾਰ ਨਹੀਂ। ਇਸ ਸਰਕਾਰ ਦਾ ਜਵਾਬ ਜਿਹੜਾ ਭੁੱਲਰ ਸਾਹਿਬ ਦਵੇ, ਇਸ ਸਰਕਾਰ ਦਾ ਜਵਾਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਚਾਹੀਦਾ। ਅਸੀਂ ਆਪਣਾ ਬੜੇ ਪਰੇਸ਼ਾਨ ਹਾਂ। ਡੇਂਗੂ ਡੇਂਗੂ ਮੱਛਰ ਲੜ ਲੜ ਕੇ ਸਾਡੇ ਬੱਚੇ ਬਿਮਾਰ ਹੋ ਗਏ ਆ, ਪਰੇਸ਼ਾਨ ਨੇ। ਅਸੀਂ ਇਸ ਇਸ ਨਾਲੇ ਦਾ, ਇਸ ਜ਼ੁਲਮ ਦਾ ਅਸੀਂ ਇਹ ਸਰਕਾਰ ਤੋਂ ਜਵਾਬ ਮੰਗਦੇ ਆ। ਸਰਕਾਰ ਨੂੰ ਜਵਾਬ ਦੇਣਾ ਪਊਗਾ। ਪਰ ਜੇ ਨਾ ਇਹ ਸਰਕਾਰ ਨੇ ਜਵਾਬ ਦਿੱਤਾ, ਨਾ ਪ੍ਰਸ਼ਾਸਨ ਨੇ ਜਵਾਬ ਦਿੱਤਾ, ਅਸੀਂ ਅਗਲੀ ਕਾਰਵਾਈ ਭਗਵੰਤ ਮਾਨ ਜੀ ਤੁਹਾਨੂੰ ਚਿੱਠੀਆਂ ਕੱਢਾਂਗੇ। ਇਸ ਗੱਲ ਦਾ ਸਾਨੂੰ ਜਵਾਬ ਚਾਹੀਦਾ ਤੇ ਮਿਹਰਬਾਨੀ ਕਰਕੇ ਇਹ ਸਾਡਾ ਜਿਹੜਾ ਵਾ ਇਹ ਨਾਲਾ ਖਲਾਇਆ ਜਾਵੇ। ਜ਼ਬਰਦਸਤੀ ਉਹ ਬੰਨ ਮਾਰਿਆ, ਉਹਦਾ ਬੰਨ ਜਿਹੜਾ ਵਾ ਉਹ ਖਲਾਇਆ ਜਾਵੇ। ਮੈਂ ਚਰਨਜੀਤ ਸਿੰਘ, ਪਿੰਡ SarhaliKhurd, ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ, ਵਸਨੀਕ ਪਿੰਡ SarhaliKhurd ਕੋਟਾਂ ਤੋਂ ਰਹਿਣ ਵਾਲੇ ਅਸੀਂ ਸਾਰਾ ਹੀ ਪਰਿਵਾਰ ਆ। ਤਰਲੋਚਨ ਸਿੰਘ, ਕੁਲਵੰਤ ਸਿੰਘ, ਨਿਸ਼ਾਨ ਸਿੰਘ, ਹਰਜਿੰਦਰ ਸਿੰਘ, ਹਰਜੀਤ ਸਿੰਘ, ਸਕੱਤਰ ਸਿੰਘ, ਜਿੰਨਾ ਵੀ ਪਿੰਡ ਕੋਟਾਂ ਦੇ ਆਧੀ ਅਸੀਂ ਇੱਕ ਅਪੀਲ ਲਿਖ ਕੇ ਵੀਡੀਓ ਸਾਹਿਬ ਦੇ ਪਾਸ ਚੱਲੇ ਆ। ਉਹਨਾਂ ਨੂੰ ਬੇਨਤੀ ਕਰਨ ਚੱਲੇ ਆ ਕਿ ਇਹ ਪੰਦਰਾਂ ਸਾਲ ਤੋਂ ਜਿਹੜਾ ਨਾਲਾ ਆ ਚੱਲ ਰਿਹਾ, ਆਹ ਨਾਲੇ ਵੱਲੇ ਝਾਤੀ ਮਾਰੋ, ਇਹ ਪੰਦਰਾਂ ਸਾਲ ਤੋਂ ਚੱਲ ਰਿਹਾ ਏ। ਇਹਦੇ ਵਿੱਚ ਦਿਆਲ ਸਿੰਘ ਸੁਪੁੱਤਰ ਬਲਕਾਰ ਸਿੰਘ ਕਾਨੂੰਗੋ, ਜਿਹੜਾ ਕਿ ਮਹਿਕਮੇ ਦੇ ਵਿੱਚ ਕਾਨੂੰਗੋ ਰਹਿ ਚੁੱਕਾ ਹੈ, ਉਹਨੂੰ ਇਹਨਾਂ ਅਸੂਲਾਂ ਦਾ ਪਤਾ ਨਹੀਂ ਕਿ ਸਰਕਾਰ ਦੇ ਕੀ ਅਸੂਲ ਹੁੰਦੇ ਆ।
ਔਰ ਮੈਂਬਰ ਕਈ ਸਮੇਂ ਤੋਂ ਅਵਤਾਰ ਸਿੰਘ ਵੀ ਰਹਿ ਚੁੱਕਾ, ਉਹਨੂੰ ਇਹਨਾਂ ਅਸੂਲਾਂ ਦੇ ਬਾਰੇ ਪਤਾ ਹੀ ਕੋਈ ਨਹੀਂ ਕਿ ਅਸੀਂ ਜਿਹੜਾ ਨਾਲੇ ਦੇ ਵਿੱਚ ਵਿਕਾਸ ਨੂੰ ਬੰਦ ਕਰ ਰਹੇ ਹਾਂ। ਪਿੱਛੇ ਤੁਸੀਂ ਦੇਖ ਰਹੇ ਹੋ, ਉਹ ਬੋਰੀ ਦੇ ਕੇ ਅੱਜ ਤੋਂ ਵੀਹ ਦਿਨ ਹੋ ਗਏ ਆ, ਸਾਨੂੰ ਇਹਨਾਂ ਨੇ ਤੰਗ ਪਰੇਸ਼ਾਨ ਕੀਤਾ ਹੈ। ਸਾਡੇ ਬੱਚੇ ਜਿਹੜੇ ਆ ਡੇਂਗੂ ਮੱਛਰ ਦੇ ਨਾਲ ਬਿਮਾਰ ਹੋ ਰਹੇ ਆ, ਅਸੀਂ ਉਹਨਾਂ ਦੇ ਇਲਾਜ ਤੋਂ ਦੁਖੀ ਹੋ ਚੁੱਕੇ ਆ। ਸਾਡਾ ਇੰਨਾ ਪੈਸਾ ਆਪਣੇ ਬੱਚੇ ਪਰਿਵਾਰ ਦੇ ਵਿੱਚ ਰਹਿ ਲੱਗੇ ਆ ਕਿ ਅਸੀਂ ਦੁਖੀ ਹੋ ਕੇ ਅੱਜ ਇਸ ਮੁੱਦੇ ਨੂੰ ਉਠਾ ਰਹੇ ਆ। ਅਸੀਂ ਇਹਨਾਂ ਤੋਂ ਸਾਰੀਆਂ ਜਿੰਨੀਆਂ ਵੀ ਆ, ਅਸੀਂ ਸੁਲ੍ਹਾ ਸਫਾਈ ਅਨੁਸਾਰ ਇਹਨਾਂ ਨੂੰ ਬੇਨਤੀਆਂ ਕਰਕੇ ਇਹਨਾਂ ਦੇ ਘਰ ਦੇ ਵਿੱਚ ਜਾ ਕੇ ਆਹ ਖਾਲੇ ਨੂੰ ਖਾ ਲਿਆ। ਇਹਨਾਂ ਕਿਹਾ ਪਹਿਲੋਂ ਖਾਲਾ ਖਾ ਲਓ। ਆਹ ਖਾਲਾ ਇਹਦੇ ਵਿੱਚੋਂ ਸਾਰਾ ਪੂਰਿਆ ਹੋਇਆ ਖਾਲਾ ਬੰਦ ਕੀਤਾ, ਇਹਨੂੰ ਕੱਢਿਆ ਗਿਆ ਗਾਰਾ ਜਿੰਨਾ ਵੀ, ਫਿਰ ਪਾਣੀ ਲੱਗੇ ਛੱਡਣ, ਫਿਰ ਸਾਡੇ ਗਲ ਪੈ ਗਏ ਆ। ਇਹ ਕਾਨੂੰਨ ਤੋਂ ਉਲਟ ਜਾ ਰਹੇ। ਅਸੀਂ ਕਾਨੂੰਨ ਦੀ ਸਹਾਇਤਾ ਲੈ ਕੇ ਇਹ ਬੀਡੀਓ ਸਾਹਿਬ ਤੇ ਪੁਲਿਸ ਨੂੰ ਦਰਖਾਸਤ ਦਿੱਤੀ ਆ। ਸਵੇਰੇ ਉਹ ਚੌਂਕੀ ਇੰਚਾਰਜ ਨੌਸ਼ਹਿਰਾ ਪੰਨੂ ਇੱਥੋਂ ਹੋ ਕੇ ਚੱਲ ਗਏ ਆ, ਉਹਨਾਂ ਮੌਕਾ ਵੇਖਿਆ। ਅਸੀਂ ਹੁਣ ਫੇਰ ਬੀਡੀਓ ਸਾਹਿਬ ਦੇ ਚੱਲੇ ਆ। ਬੀਡੀਓ ਸਾਹਿਬ ਦੇ ਕੋਲ ਜਾ ਕੇ ਅਸੀਂ ਐਪਲੀਕੇਸ਼ਨ ਦਿੱਤੀ ਦੇਣ ਲੱਗੇ ਆ। ਅਸੀਂ ਡੀਸੀ ਅਸੀਂ ਤਾਂ ਜਿੰਨਾ ਵੀ ਹੋਇਆ ਇਹ ਜਿਹੜਾ ਵਿਕਾਸ ਆ, ਇਹਨੂੰ ਸਾਡੀ ਬੇਨਤੀ ਖੋਲ੍ਹਿਆ ਜਾਵੇ। ਸਾਡੀ ਸਰਕਾਰ ਗਾੜੀ, ਪੁਲਿਸ ਗਾੜੀ, ਪ੍ਰਸ਼ਾਸਨ ਗਾੜੀ, ਬੀਡੀਓ ਸਾਹਿਬ ਗਾੜੀ, ਅਸੀਂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਾਂਗੇ, ਇਹ ਮੁੱਦਾ ਜਿਹੜਾ ਇਹਨੂੰ ਢਾਉਣਾ ਚਾਹੁੰਦੇ ਆ, ਇਹ ਹਲ ਮਾਰ ਮਾਰ ਕੇ ਇਹਨਾਂ ਦੀਆਂ ਜੜ੍ਹਾਂ ਕੱਢ ਕੱਢਦੇ ਆ। ਇਸ ਕਰਕੇ ਅਸੀਂ ਇਹ ਨੂੰ ਕੰਨਾਂ ਦੇ ਵਿੱਚ ਦੀ ਇਹ ਗੱਲ ਕੱਢਣ ਲੱਗੇ ਆ। ਜੇ ਮੰਤਰੀ ਸੰਤਰੀ ਤੱਕ ਸਾਨੂੰ ਜਾਣਾ ਪਿਆ, ਅਸੀਂ ਉਹਨਾਂ ਦੇ ਗਾੜੀ ਵੀ ਹੱਥ ਜੋੜ ਕੇ ਅਪੀਲ ਕਰਾਂਗੇ ਕਿ ਸਾਡਾ ਜਿਹੜਾ ਇਹ ਪਰਿਵਾਰ ਮਰ ਮੱਛਰ ਦੇ ਨਾਲ, ਸਾਡੇ ਘਰਾਂ ਦੇ ਹਾਲਾਤ, ਇਹ ਘਰਾਂ ਦੇ ਵਿੱਚ ਆਣ ਕੇ ਪ੍ਰਸ਼ਾਸਨ ਕੇ ਇਹ ਵੇਖ ਕੇ ਮੌਜੂਦਾ ਕੀਤੀ ਜਾਵੇ, ਇਹ ਅਸੀਂ ਬੇਨਤੀ ਕਰਦੇ ਸਾਰਾ ਜਿੰਨਾ ਵੀ ਪਰਿਵਾਰ।
ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਪਿੰਡ ਸਰਹਾਲੀ ਖੁਰਦ ਦੀ, ਤਾਂ ਜਿਹੜਾ ਮਸਲਾ ਕੀ ਹੈ ਕਿ ਆਪਾਂ ਪਹਿਲਾਂ ਵੀ ਵੀਡੀਓ ਦੇਖੀ ਤੁਸੀਂ ਕਿ ਜਿਹੜਾ ਪਿੰਡ ਦੀ ਪੰਚਾਇਤ ਤੋਂ ਲੈ ਕੇ ਸੀਐਮ ਸਾਹਿਬ ਤੱਕ ਜਿਹੜਾ ਵਾ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਵੱਲੋਂ ਜਿਹੜਾ ਵਾ ਵਿਕਾਸ ਕਾਰਜਾਂ ਦੇ ਉੱਪਰ ਸਵਾਲ ਚੁੱਕੇ ਜਾ ਰਹੇ ਨੇ। ਜਿਹੜਾ ਮਸਲਾ ਵਾ, ਇਸ ਵਕਤ ਸਾਡੇ ਨਾਲ ਪਿੰਡ ਦੇ ਸਰਪੰਚ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰਪੰਚ ਸਾਹਿਬ, ਇਹ ਕੀ ਨਾਂ ਤੁਹਾਡਾ?
ਨਛੱਤਰ ਸਿੰਘ ਸਰਪੰਚ ਸਰਹਾਲੀ ਖੁਰਦ।
ਇੱਕ ਵੀਡੀਓ ਕਾਫੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਲਜ਼ਾਮ ਲਗਾਇਆ ਜਾ ਰਿਹਾ ਕਿ ਪੰਚਾਇਤ ਤੋਂ ਲੈ ਕੇ ਤੇ ਮੁੱਖ ਮੰਤਰੀ ਸਾਹਿਬ ਤੱਕ ਟਾਰਗੇਟ ਕੀਤਾ ਜਾ ਰਿਹਾ, ਕਿ ਜਿਹੜਾ ਮਸਲਾ ਵਾ ਕਿ ਤੁਹਾਡੇ ਧਿਆਨ ਵਿੱਚ ਆਇਆ?
ਵੇਖੋ ਸਰ, ਜੇ ਆਪਾਂ ਭਗਵੰਤ ਮਾਨ ਸਾਹਿਬ ਦੀ ਗੱਲ ਕਰੀਏ, ਸੀ ਐਮ ਸਾਹਿਬ ਦੀ, ਉਹ ਵੀ ਪੰਜਾਬ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਆ। ਬਾਕੀ ਸਾਡੇ ਮਿਨਿਸਟਰ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹ ਵੀ ਪਿੰਡਾਂ ਦੇ ਵਿੱਚ ਬਹੁਤ ਵਧੀਆ ਵਿਕਾਸ ਕਰਦੇ ਆ, ਮਤਲਬ ਕਿ ਇਸ ਚੀਜ਼ ਨੂੰ ਲੈ ਕੇ ਤੁਰਦੇ ਆ। ਜਿਹੜੀ ਇਹ ਗੱਲ ਤੁਸੀਂ ਬੋਲਦੇ ਕਿ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋਣ ਡਈ ਆ, ਇਹ ਸਾਡੇ ਪਿੰਡ ਦੀ ਆ, ਸਰਹਾਲੀ ਖੁਰਦ ਦੀ।
ਇਹ ਜਿਹੜਾ ਮਸਲਾ ਮੇਰੇ ਦੋ ਦੋ ਦਿਨ ਪਹਿਲਾਂ ਮੇਰੀ ਨੌਲੇਜ 'ਚ ਆਇਆ। ਇਹ ਨਹੀਂ ਮੈਂ ਕਹਿ ਸਕਦਾ ਵੀ ਪਾਣੀ ਕਦੋਂ ਦਾ ਬੰਦ ਕੀਤਾ, ਹੋ ਸਕਦਾ ਪਹਿਲਾਂ ਦਾ ਬੰਦ ਕੀਤਾ ਹੋਵੇ। ਜਦੋਂ ਮੇਰੇ ਧਿਆਨ ਦੇ ਵਿੱਚ ਆਇਆ ਉਹ ਦੋ ਤਿੰਨ ਦਿਨ ਪਹਿਲਾਂ।
ਮਤਲਬ ਇਹ ਮਸਲਾ ਤੁਹਾਡੇ ਹੁਣੀ ਧਿਆਨ 'ਚ ਜਦੋਂ ਵੀਡੀਓ ਵਾਇਰਲ ਹੋਣ ਡਈ ਹੈ ਉਦੋਂ ਧਿਆਨ 'ਚ ਆਇਆ?
ਹਾਂਜੀ, ਉੱਧਰੋਂ ਮੈਨੂੰ ਵੀਡੀਓ ਪਤਾ ਲੱਗ ਗਿਆ ਅਤੇ ਉਦੋਂ ਮਤਲਬ ਮੇਰੇ ਤੋਂ ਮਸਲਾ ਆ ਗਿਆ ਇਸ ਚੀਜ਼ ਦਾ। ਇੱਕ ਪਾਰਟੀ ਨਾਲ ਮੈਂ ਗੱਲ ਕੀਤੀ ਸੀ, ਦੂਜੀ ਨਾਲ ਕਰਨੀ ਹਜੇ, ਅਤੇ ਉਹਦੇ ਵਿੱਚ ਮੈਨੂੰ ਵੀਡੀਓ ਵੀ ਧਿਆਨ ਦੇ ਵਿੱਚ ਆ ਗਈ ਵੀ ਇਹ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋ ਰਹੀ ਹੈ।
ਅੱਛਾ। ਕਿਹਾ ਜਾ ਰਿਹਾ ਸੀ ਕਿ ਪਾਣੀ ਬੰਦ ਕੀਤਾ ਹੋਇਆ, ਜਿਹੜਾ ਪਾਣੀ ਉਹਨਾਂ ਦੇ ਘਰਾਂ ਦਾ ਜਿਹੜਾ ਵਾ ਬਿਮਾਰੀਆਂ ਫੈਲ ਰਹੀਆਂ, ਇਸ ਤਰੀਕੇ ਨਾਲ ਕੋਈ ਪਰੇਸ਼ਾਨੀਆਂ ਦਾ ਕਾ- ਸਾਹਮਣਾ ਕਰਨਾ ਪੈ ਰਿਹਾ। ਉਹ ਜਿਹੜਾ ਨਾਲੀ ਦੇ ਵਿੱਚ ਲੱਗਾ ਹੋਇਆ ਤੁਹਾਡੇ ਹਿਸਾਬ ਨਾਲ ਉਹ ਜਾਇਜ਼ ਹੈ ਕਿ ਨਜਾਇਜ਼, ਉਹ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਹੈ ਤੇ ਨਜਾਇਜ਼ ਹੈ ਜੀ, ਕੋਈ ਵੀ ਸਰਕਾਰੀ ਕੰਮ ਹੈ ਉਹਨੂੰ ਕੋਈ ਬੰਦ ਨਹੀਂ ਕਰ ਸਕਦਾ, ਹੈ ਤੇ ਬਿਲਕੁਲ ਨਜਾਇਜ਼ ਹੈ।
ਜੀ।
ਬਾਕੀ ਇਹਨਾਂ ਦੀ ਆਪਸ 'ਚ ਕੋਈ ਰੰਜਿਸ਼ ਆ, ਉਹ ਚੱਕਰ ਦੇ ਵਿੱਚ ਇਹ ਥੋੜ੍ਹਾ ਜਿਹਾ ਇਸ਼ੂ ਜ਼ਿਆਦਾ ਬਣ ਡਿਆ ਵਾ।
ਜੀ।
ਬਾਕੀ ਤੁਹਾਨੂੰ ਵੀ ਪਤਾ ਵਾ ਵੀ ਸਰਪੰਚ ਦੇ ਕਿੰਨੇ ਆਪਣੇ ਰੁਝੇਵੇਂ ਹੁੰਦੇ ਆ।
ਜੀ।
ਚਲੋ ਮੈਂ ਇਹ ਰੁਝੇਵਿਆਂ ਦੇ ਵਿੱਚ ਥੋੜ੍ਹਾ ਜਿਹਾ ਬਿਜੀ ਹਾਂ, ਇਸ ਚੱਕਰ ਦੇ ਵਿੱਚ ਵੀ ਇੱਕ ਅੱਧਾ ਦਿਨ ਅੱਗਾ ਪਿੱਛਾ ਹੋ ਗਿਆ। ਓਨੇ ਚਿਰ 'ਚ ਇਹਨਾਂ ਚਿੱਠੀਆਂ ਕਰਤੀ, ਪਟਵਾਰੀ ਸਾਹਿਬ ਵੀ ਕੱਲ੍ਹ ਆਏ ਸੀ, ਮੌਕਾ ਵੇਖ ਕੇ ਗਏ ਆ, ਸਾਰੇ ਪ੍ਰਸ਼ਾਸਨ ਵੀ ਮੌਕਾ ਵੇਖ ਕੇ ਚਲੇ ਗਿਆ।
ਅੱਛਾ ਜੀ।
ਚਲੋ ਜੋ ਵੀ ਜਿੱਦਾਂ ਵੀ ਪ੍ਰਸ਼ਾਸਨ ਕਰੂਗਾ ਉਹਦੇ ਕੋਈ ਚੱਕਰ ਨਹੀਂ ਹੈ ਜੀ।
ਕਿਉਂਕਿ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਅ, ਸੀਰਾ ਪੈਂਦੀਆਂ ਸੀ ਜਾਂ ਉਸ ਤਰੀਕੇ ਨਾਲ ਪਾਣੀ ਜਿਹੜਾ ਵਾ ਉਹਨਾਂ ਦਾ ਦੂਸਰੀ ਪਾਰਟੀ ਜਿਹੜੀ ਵਿਰੋਧੀ ਪਾਰਟੀ ਉਹਨਾਂ ਦੇ ਪਾਣੀ ਪੈਂਦਾ ਸੀਗਾ, ਕੋਈ ਇਸ ਤਰੀਕੇ ਦੀ ਉਹਨਾਂ ਦੂਸਰੀ ਪਾਰਟੀ ਜਿਹੜੇ ਅ, ਕਨਗੋ ਪਰਿਵਾਰ ਹੈਗਾ ਉਹਨਾਂ ਦਾ ਕੋਈ ਅ, ਤੁਹਾਡੇ ਧਿਆਨ 'ਚ ਮਸਲਾ ਆਉਂਦਾ ਸੀ ਉਹਨਾਂ ਨੇ?
ਨਹੀਂ ਜੀ, ਮਸਲਾ ਨਹੀਂ ਲਿਆਂਦਾ, ਇਹੋ ਜਿਹਾ ਕੋਈ ਮਸਲਾ ਨਹੀਂ ਲਿਆਂਦਾ। ਬਾਕੀ ਇਹ ਵੀ ਜਦੋਂ ਕਿਸੇ ਦੀ ਨੁਕਸਾਨ ਪੈਲੀ ਦੇ ਵਿੱਚ ਪਾਣੀ ਪੈਂਦਾ, ਤੁਹਾਨੂੰ ਵੀ ਪਤਾ ਨੁਕਸਾਨ ਹੁੰਦਾ ਵਾ, ਅਤੇ ਹੈ ਤੇ ਗਲਤੀ ਹੈ ਇਹਦੇ ਵਿੱਚ ਵੀ ਜੀ।
ਕਿਉਂਕਿ ਇਹਨਾਂ ਚਾਹੀਦਾ ਸੀ ਕਿ ਜਿਸ ਤਰੀਕੇ ਨਾਲ ਜੇਕਰ ਉਹਨਾਂ ਦਾ ਪਾਣੀ ਪੈਂਦਾ ਸੀ ਤੇ ਉਹ ਮਸਲਾ ਪੰਚ ਪਿੰਡ ਦੀ ਪੰਚਾਇਤ ਕੋਲ ਲਿਆਉਂਦੇ ਤੇ ਉਸ ਤੋਂ ਬਾਅਦ ਜਿਹੜਾ ਵਾ ਇਹਨਾਂ ਜਿਹੜੀ ਪਾਣੀ ਬੰਦ ਕੀਤਾ ਉਸ ਤਰੀਕੇ ਨਾਲ ਥੋੜ੍ਹਾ ਜਿਹਾ ਉਹਨਾਂ ਕੋਲ ਵੀ ਉਹਦੀ ਗਲਤੀ ਹੋਈ ਹੈ ਨਾ।
ਹਾਂਜੀ, ਹੋਈ ਹੈ ਗਲਤੀ ਹੈ ਜੀ।
ਤੇ ਹੁਣ ਤੁਹਾਡੇ ਹਿਸਾਬ ਨਾਲ ਕਿਵੇਂ ਅ, ਜਿਹੜਾ ਮਸਲੇ ਨੂੰ ਹੱਲ ਕਿਵੇਂ ਤੁਸੀਂ ਪ- ਪਿੰਡ ਦੇ ਚੁਣੇ ਹੋਏ ਨੁਮਾਇੰਦੇ ਹੋ ਤਾਂ ਤੁਹਾਡੇ ਵੱਲੋਂ ਕਿਵੇਂ ਫਿਰ ਹੱਲ ਕੀਤਾ ਜਾਵੇਗਾ ਉਹਨਾਂ ਦਾ?
ਸਰ ਵੇਖੋ, ਦੋਵੇਂ ਪਾਰਟੀਆਂ ਨਾਲ ਗੱਲ ਚੱਲ ਰਹੀ ਆ, ਬਸ ਇੱਕ ਅੱਧੇ ਦਿਨ ਤੱਕ ਅਸੀਂ ਮਸਲਾ ਹੱਲ ਕਰ ਦੇਣਾ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਸ ਤਰੀਕੇ ਨਾਲ ਸਰਪੰਚ ਸਾਹਿਬ ਨਾਲ ਆਪਾਂ ਗੱਲਬਾਤ ਕੀਤੀ ਹੈ, ਕਿਉਂਕਿ ਜਦੋਂ ਸਰਪੰਚ ਚੁਣਿਆ ਜਾਂਦਾ ਤਾਂ ਸਾਰਿਆਂ ਸਾਂਝਾ ਹੋ ਜਾਂਦਾ, ਤਾਂ ਉਹਨਾਂ ਦੇ ਵੱਲੋਂ ਇੱਕ ਸਾਂਝਾ ਬਿਆਨ ਦਿੱਤਾ ਕਿ ਕਿੰਤੂ ਪਰੰਤੂ ਉਹਨਾਂ ਵੱਲੋਂ ਕਿਸੇ ਦੇ ਉੱਪਰ ਵੀ ਐਲੀਗੇਸ਼ਨ ਨਹੀਂ ਲਗਾਇਆ ਗਿਆ। ਉਹਨਾਂ ਦਾ ਕਹਿਣਾ ਕਿ ਜਿਹੜਾ ਪਾਣੀ ਬੰਦ ਹੋਇਆ ਉਸ ਨੂੰ ਜਿਹੜਾ ਵਾ ਉਹਨਾਂ ਗਲਤ ਜਿਹੜੀ ਆ ਉਹ ਦੂਸਰੀ ਪਾਰਟੀ ਵੱਲੋਂ ਜਿਹੜਾ ਪਾਣੀ ਬੰਦ ਕੀਤਾ ਉਹ ਗਲਤ ਕੀਤਾ, ਪਰ ਸਰਪੰਚ ਨੇ ਉਹਨਾਂ ਕਿਹਾ ਕਿ ਜਿਹੜਾ ਸਾਨੂੰ ਅ, ਰੁਝੇਵੇਂ ਹੋਣ ਕਰਕੇ ਜਿਹੜਾ ਵਾ ਅਸੀਂ ਆਪਦੇ ਹੋਰ ਕੰਮਾਂ ਵਿੱਚ ਬਿਜ਼ੀ ਸੀਗੇ ਤੇ ਪਰਿਵਾਰ ਦਾ ਜਿਹੜਾ ਇੱਕ ਦੋ ਦਿਨ ਪਹਿਲਾਂ ਉਹਨਾਂ ਨੇ ਮਸਲਾ ਧਿਆਨ 'ਚ ਲਿਆਂਦਾ ਵਾ। ਆਉਣ ਵਾਲੇ ਟਾਈਮ 'ਚ ਜਿਹੜਾ ਵਾ ਇਹਨਾਂ ਦਾ ਅ, ਕੁਝ ਦਿਨਾਂ ਵਿੱਚ ਜਿਹੜਾ ਸਮਝੌਤਾ ਕਰਵਾਤਾ ਜਾਵੇਗਾ। ਮੈਨੂੰ ਦਿਓ ਇਜਾਜ਼ਤ, ਧੰਨਵਾਦ।